ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਆਂ ਜੀ ਖਿਡਾਰੀ ਦੀ, ਜਿਹੜਾ ਕਿ ਕੱਲ੍ਹ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਤੇ ਰੋਜ਼ ਨਵੀਂ ਕੋਈ ਇਹੋ ਜਿਹੀ ਘਟਨਾ ਹੁੰਦੀ ਆ, ਜਿਹੜਾ ਕਿ ਕੋਈ ਦਿਨ ਨੂੰ ਨਹੀਂ, ਕੋਈ ਰਾਤ ਨੂੰ ਨਹੀਂ ਦੇਖਦਾ। ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ। ਜਿਹੜਾ ਇਹ ਖਿਡਾਰੀ ਦਾ ਕਤਲ ਕੀਤਾ ਗਿਆ ਗੋਲੀਆਂ ਮਾਰ ਕੇ ਦਿਨ ਦਿਹਾੜੇ, ਤੇ ਇਹ ਕੋਚ ਵੀ ਸੀਗਾ ਤੇ ਬਹੁਤ ਵਧੀਆ ਖਿਡਾਰੀ ਵੀ ਸੀਗਾ। ਤੇ 10 ਕੁ ਦਿਨ ਹੋਏ ਸੀ ਵਿਚਾਰੇ ਦੇ ਵਿਆਹ ਹੋਏ ਨੂੰ। ਤੇ ਜਿਹੜੇ ਨੇ ਇਹ ਗੰਦੀ ਹਰਕਤ ਕੀਤੀ ਆ, ਤੇ ਉਹਨੂੰ ਕੀ ਮਿਲ ਗਿਆ? ਮਾਂ ਤੋਂ ਪੁੱਤ ਖੋਹ ਲਿਆ। ਤੇ ਉਹ ਵਿਚਾਰੀ ਜਿਹੜੀ ਉਹਦੇ ਮਗਰ ਲੱਗੀ ਸੀ, ਉਹਦੀ ਸਹੇਲੀ ਸੀ, ਕੋਈ ਚਾਅ ਲਾਡ ਵੀ ਨਹੀਂ ਪੂਰੇ ਕੀਤੇ ਸੀ ਜੀ ਵਿਚਾਰਿਆਂ ਦੇ। ਤੇ 10 ਦਿਨ ਹੀ ਹੋਏ ਸੀ ਵਿਆਹ ਨੂੰ, ਜਿਹੜੀ ਕਿ ਅਚਾਨਕ ਹੀ ਗੋਲੀਆਂ ਦੇ ਦੂਣ ਚੱਲਣ ਲੱਗੀਆਂ ਤੇ ਉਹਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ ਵਿਚਾਰੇ ਦੀ। ਤੇ ਹਾਲਾਂਕਿ ਘਰੇ ਆਪਾਂ ਨੂੰ ਆਉਂਦੇ ਆਪਾਂ ਵਧੀਆ, ਤੇ ਆਪਾਂ ਨੂੰ ਐਂ ਨਹੀਂ ਪਤਾ ਲੱਗਦਾ ਵੀ ਕਦੋਂ ਕੋਈ ਵਾਰਦਾਤ ਹੋ ਜਾਂਦੀ ਆ। ਆਪਣੇ ਪੰਜਾਬ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਆ, ਜਿਹੜੀ ਕਿ ਨੌਜਵਾਨ ਮੁੰਡੇ ਇਹੋ ਜਿਹੇ ਗੱਭਰੂ ਚਾਣਚੱਕਾਂ ਦੀਆਂ ਮੌਤਾਂ ਹੋਈ ਜਾਂਦੀਆਂ ਨੇ। ਜਿਵੇਂ ਕਿ ਰਾਜਵੀਰ ਜਵੰਦਾ ਲਾ ਲਓ ਵੀ, ਇਹਦਾ ਤਾਂ ਵਿਚਾਰੇ ਦਾ ਕਹਿੰਦੇ ਨੇ ਐਕਸੀਡੈਂਟ ਹੋਇਆ ਸੀ। ਤੇ ਸਿੱਧੂ ਮੂਸੇਵਾਲਾ, ਤੇ ਜਿਹੜਾ ਵੀ ਉਹਦਾ ਵੀ ਐਂ ਦਿਨ ਦਿਹਾੜੇ ਵਿਚਾਰੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਆਹ ਪਿੱਛੇ ਜਿਹੇ ਇੱਕ ਖਿਡਾਰੀ ਹੋਰ ਮੁੱਕਿਆ ਸੀਗਾ, ਉਹਦਾ ਵੀ, ਉਹਨੂੰ ਤਾਂ ਅਟੈਕ ਆਇਆ ਸੀਗਾ ਵਿਚਾਰੇ ਨੂੰ। ਚਲੋ ਉਹ ਤਾਂ ਆਪਾਂ ਮੰਨੀ ਗੱਲ ਵੀ ਜਿਹੜੀ ਕੋਈ ਕੁਦਰਤੀ ਕੋਈ ਢਿੱਲ ਮਿੱਸ ਆਉਂਦੀ ਹੈ ਹਨਾ, ਤੇ ਜਿਹੜਾ ਆਹ ਚਾਣਚੱਕ ਐਂ ਹੱਤਿਆ ਕਰ ਦੇਣੀ, ਤੇ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਨਜਾਇਜ਼ ਹੀ ਧੱਕਾ ਗਾ। ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਪੁੱਤ ਮੁੱਕਣਗੇ ਇਸ ਤਰ੍ਹਾਂ, ਜੇ ਇਹਨਾਂ 'ਤੇ ਨੱਥ ਨਾ ਪਾਈ ਜਾਵੇ। ਜਿਹੜੇ ਇਹ ਇਹੋ ਜਿਹਾ ਗੰਦਾ ਕੰਮ ਕਰਦੇ ਨੇ, ਗੰਦੀਆਂ ਹਰਕਤਾਂ ਕਰਦੇ ਨੇ, ਮਿੰਟ 'ਚ ਦੀ ਉਹਨਾਂ ਨੇ ਹਨਾ ਕਿਸੇ ਬੇਦੋਸ਼ ਦੀ ਜਾਨ ਲੈਤੀ, ਜਿਹਨੂੰ ਕਿ ਹਾਲਾਂਕਿ ਪਤਾ ਵੀ ਨਹੀਂ ਸੀਗਾ। ਤੇ ਆਪਦਾ ਜਿਹੜੇ ਪੈਰੀਂ ਆਪਾਂ ਘਰੋਂ ਆਉਂਦੇ ਹਾਂ, ਆਪਾਂ ਨੂੰ ਐ ਨਹੀਂ ਆਸ ਹੈਗੀ ਵੀ ਆਪਾਂ ਉਹਨੇ ਪੈਰੀਂ ਆਪਾਂ ਵਾਪਸ ਵਗ ਜਾਂਗੇ ਘਰ ਨੂੰ। ਤੇ ਜਿਹੜਾ ਆਪਾਂ ਘਰੋਂ ਤੋਰਦੇ ਹਾਂ, ਆਪਾਂ ਨੂੰ ਤਾਂ ਹੀ ਹੁੰਦਾ ਗਾ ਵੀ ਹਾਂ ਵਧੀਆ ਤੋਰਿਆ ਗਾ, ਤੇ ਆਪਾਂ ਨੂੰ ਆਹ ਨਹੀਂ ਪਤਾ ਹੁੰਦਾ ਵੀ ਆਉਣ ਵੇਲੇ ਕਿਸ ਹਾਲਤ ਦੇ ਵਿੱਚ ਆਉਣਗੇ। ਤੇ ਸਰਕਾਰਾਂ ਨੂੰ ਵੀ ਥੋੜ੍ਹਾ ਘਣਾ ਦੇਖਣਾ ਚਾਹੀਦਾ ਹੁੰਦਾ ਹਨਾ, ਵੀ ਜਿਹੜੇ ਕੋਈ ਇਹੋ ਜਿਹਾ ਕੰਮ ਕਰਦੇ ਨੇ, ਜੇ ਇੱਕ ਨੂੰ ਇਹੋ ਜਿਹੀ ਨੱਕ ਨਾਲ ਨਸੀਤਾਂ ਕਢਾ ਦੇਣ, ਲਕੀਰਾਂ ਕਢਾ ਦੇਣ, ਨਸੀਤਾਂ ਪਵਾ ਦੇਣ ਇਹੋ ਜਿਹੀਆਂ, ਤੇ ਮੁੜ ਕੇ ਕੋਈ ਅੱਗੇ ਕੋਈ ਇਹੋ ਜਿਹਾ ਕਾਂਡ ਕਰਨ ਬਾਰੇ ਕੋਈ ਸੋਚੇ ਵੀ ਨਾ। ਜਿਹੜੇ ਕਿ ਇਹੋ ਜਿਹਾ ਕੰਮ ਕਰਨ ਵਾਲੇ ਖੁੱਲ੍ਹੇ ਘੁੰਮਦੇ ਫਿਰਦੇ ਨੇ, ਤੇ ਉਹ ਕਿਸੇ ਨੂੰ ਹੋਰ ਆਪਾਂ ਨੂੰ ਐਂ ਹੋ ਜਾਂਦਾ ਵੀ ਉਹਦਾ ਕੀ ਕਰਤਾ ਤੇ ਮੇਰਾ ਵੀ ਕੀ ਕਰ ਲੈਣਗੇ। ਤੇ ਅੱਜ ਉਹਨਾਂ ਦੇ ਮਾਂ ਪਿਓ ਦੇ ਦਿਲ 'ਚ ਵੜ ਕੇ ਕੋਈ ਦੇਖ ਨਹੀਂ ਸਕਦਾ ਵੀ ਉਹਨਾਂ 'ਤੇ ਅੱਜ ਕੀ ਬੀਤੀ ਆ। ਪਤਾ ਨਹੀਂ ਵਿਚਾਰਾ ਇਕੱਲਾ ਸੀ ਕਿ ਦੋ ਸੀ, ਜਿਹੜੇ ਕਿ ਉਹਨਾਂ ਦੇ ਹਜੇ ਚਾਅ ਲਾਡ ਵੀ ਨਹੀਂ ਪੂਰੇ ਹੋਏ ਸੀ। ਤੇ ਉਹਦਾ ਵਿਚਾਰੇ ਦਾ ਕੀ ਕਸੂਰ ਸੀ ਜਿਹੜੀ ਉਹਨੇ ਵਿਆਹ ਕੇ ਲਿਆਂਦੀ ਸੀ? ਤੇ ਜਿਹੜਾ ਕਿ ਉਹਦੇ ਕੋਲੋਂ ਤਾਂ ਵਿਚਾਰਾ ਵਧੀਆ ਆਇਆ ਸੀ, ਤੇ ਖਬਰ ਦੇਖੋ ਵੀ ਕਿਹੋ ਜਿਹੀ ਸੁਣਨ ਨੂੰ ਮਿਲੀ। ਤੇ ਰੋਂਗਟੇ ਖੜ੍ਹੇ ਹੁੰਦੇ ਨੇ ਇਹੋ ਜਿਹੀਆਂ ਖਬਰਾਂ ਸੁਣ ਕੇ ਵੀ ਜਦੋਂ ਹਨਾ ਕੋਈ ਨਿਰਦੋਸ਼ ਦੀ ਜਾਨ ਜੇਕਰ ਜਾਣੀ, ਇੱਕ ਹੁੰਦਾ ਗਾ ਵੀ ਆਪਾਂ ਲੜਾਈ ਦੇ ਵਿੱਚ ਜਾਂ ਜਿਵੇਂ ਐਕਸੀਡੈਂਟ ਲਾ ਲਓ ਵੀ ਇਹ ਤਾਂ ਰੱਬ ਦੀ ਕਰੀ ਆ, ਅਟੈਕ ਵਗੈਰਾ ਲਾ ਲਓ ਵੀ ਇਹ ਪਰਮਾਤਮਾ ਦੀ ਕੀਤੀ, ਆਪਾਂ ਪਰਮਾਤਮਾ 'ਤੇ ਸੁੱਟ ਦਿੰਦੇ ਹਾਂ ਵੀ ਇਹ ਜਿਹੜਾ ਕੀਤਾ ਪਰਮਾਤਮਾ ਨੇ ਕੀਤਾ। ਤੇ ਪਰ ਜਿਹੜੀ ਕੋਈ ਇਹੋ ਜਿਹੀਆਂ ਘਟਨਾ ਵਾਪਰਦੀਆਂ ਨੇ, ਉਹਨਾਂ ਨੂੰ ਆਪਾਂ ਕੀ ਕਹੀਏ ਵੀ ਇਹ ਪਰਮਾਤਮਾ ਨੇ ਕੀਤਾ ਗਾ। ਜਿਹੜਾ ਕਿ ਸਿੱਧੂ ਮੂਸੇਵਾਲਾ ਸੀ, ਉਹ ਵੀ ਮਾਂ ਪਿਓ ਦੇ ਕੋਲੋਂ ਵਧੀਆ ਆਇਆ, ਹੱਸਦਾ ਖੇਡਦਾ, ਤੇ ਜਦੋਂ ਮਾਂ ਪਿਓ ਨੂੰ ਇਹੋ ਜਿਹੀ ਖਬਰ ਲੱਗੀ, ਮਿਲੀ ਖਬਰ, ਤੇ ਦੇਖ ਲਓ ਵੀ ਫਿਰ ਇਹ ਦੁੱਖ ਕੋਈ ਝੱਲਣ ਦੇ ਨਹੀਂ ਯੋਗ ਹੁੰਦਾ। ਤੇ ਅੱਜ ਜਿਹੜਾ ਉਹ ਖਿਡਾਰੀ ਦੀ ਮੌਤ ਹੋਈ ਆ, ਤੇ ਮਾਂ ਪਿਓ ਬਰਦਾਸ਼ਤ ਕਰਨਗੇ ਇਹੋ ਜਿਹਾ ਦੁੱਖ? ਜਿਹੜੇ ਇਹੋ ਜਿਹੀਆਂ ਘਟਨਾ ਨੂੰ ਅੰਜਾਮ ਦਿੰਦੇ ਨੇ, ਉਹਨਾਂ ਨੂੰ ਜੇ ਨਸੀਹਤਾਂ ਪੈ ਜਾਣ ਤਾਂ ਮੁੜ ਕੇ ਉਹ ਇਹੋ ਜਿਹੀ ਕੰਮ ਕਰਨ ਬਾਰੇ ਦੁਬਾਰੇ ਸੋਚਣ ਵੀ ਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।